ਤੁਹਾਡਾ ਅੰਕਲ ਲੱਗਾ ਜੀ ਦੋ ਹਜ਼ਾਰ ਸਤਾਈ ਤੱਕ ਦਾ, ਮਈ ਤੱਕ ਦਾ ਜੀ।
ਠੀਕ ਹੈ ਜੀ।
ਤੇ ਤੁਹਾਡੇ ਵਾਈਫ ਨੇ Sarabjit Kaur?
ਹਾਂਜੀ ਹਾਂ।
ਉਹਨਾਂ ਦੋ ਹਜ਼ਾਰ ਤੇਤੀ ਤੱਕ ਦਾ ਜੀ, ਜਿੰਨੇ ਟਾਈਮ ਦਾ ਪਾਸਪੋਰਟ ਵੈਲਿਡ ਆ।
ਠੀਕ ਹੈ।
ਤੇ GD Immigration ਤੋਂ ਕੀਤਾ ਸੀਗਾ ਅਪਲਾਈ?
ਠੀਕ ਹੈ। ਹਾਂਜੀ, ਉੱਥੋਂ ਕਰਿਆ ਸੀ।
ਓਕੇ, Brampton ਆਫਿਸ ਦੇ ਵਿੱਚੋਂ।
ਹਾਂਜੀ ਹਾਂ ਹਾਂ।
ਠੀਕ ਹੈ, ਠੀਕ ਹੈ। ਤੁਸੀਂ ਕੰਟੈਕਟ ਕੀਤਾ ਸੀਗਾ, ਬੱਚੇ ਨੇ ਕੀਤਾ ਸੀ ਜੀ ਉੱਧਰ?
ਉਹ ਬੱਚੇ ਨੇ ਕਰਿਆ ਸੀ ਜੀ।
ਓਕੇ, ਉਹ ਪਹਿਲਾਂ ਵੀ ਟੱਚ 'ਚ ਹੋਣਗੇ ਉੱਧਰ, ਹਨਾ?
ਹਾਂ ਹਾਂ, ਉਹਨਾਂ ਕੋਲੇ ਉਹਨਾਂ ਨੇ ਫਾਈਲ ਲਵਾਈ ਹੈ ਨਾ ਪੀ ਆਰ ਦੀ ਉਹਨਾਂ ਤੋਂ।
ਅੱਛਾ ਅੱਛਾ, ਪੀ ਆਰ ਦਾ ਪ੍ਰੋਸੈਸ ਉੱਥੋਂ ਹੋਇਆ ਸੀਗਾ।
ਉਹ ਉਹਨਾਂ ਨੇ ਫਿਰ ਇੱਥੇ ਤੁਹਾਡਾ ਮੋਗੇ ਦਾ ਦੱਸਿਆ ਸੀਗਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਸਾਰਾ ਪ੍ਰੋਸੈਸ ਆਨਲਾਈਨ ਹੀ ਹੋਇਆ ਹੋਊਗਾ ਉੱਥੋਂ?
ਹਾਂਜੀ ਹਾਂ ਹਾਂ।
ਕੋਈ ਬੜਾ ਪ੍ਰੋਬਲਮ ਤਾਂ ਨਹੀਂ ਆਈ ਉੱਥੋਂ ਕੋਈ?
ਨਹੀਂ ਆਈ, ਨਹੀਂ ਆਈ ਜੀ।
ਵਧੀਆ ਰਿਹਾ ਪ੍ਰੋਸੈਸ?
ਵਧੀਆ ਵਧੀਆ ਜੀ ਹਾਂ।
ਚਲੋ ਵਧਾਈਆਂ ਜੀ ਬਹੁਤ ਬਹੁਤ।
ਰੱਬ ਤੁਹਾਨੂੰ ਵੀ ਵਧਾਵੇ।
ਕਿੰਨੇ ਦਿਨਾਂ 'ਚ ਆ ਗਿਆ ਜੀ?
ਇਹ ਤਾਂ ਦਸ ਕੁ ਦਿਨਾਂ 'ਚ ਹੀ ਆ ਗਿਆ ਜੀ, ਬਾਹਲੇ ਦਿਨ ਹਾਂ, ਦਸ ਬਾਰਾਂ ਦਿਨਾਂ 'ਚ ਹੀ ਆ ਗਿਆ।
ਅੱਛਾ, ਦਸ ਕੁ ਦਿਨਾਂ 'ਚ ਵੀਜ਼ਾ ਲੱਗ ਗਿਆ ਗਿਆ। ਚਲੋ ਵਧੀਆ ਜੀ।
ਹਾਂ।
ਹੁਣ ਅੱਗੇ ਦਾ ਕਰ ਲਿਓ ਪ੍ਰੋਸੈਸ, ਟਿਕਟ ਵਗੈਰਾ ਲੈਣੀ ਹੋਈ ਤਾਂ ਦੱਸ ਦਿਓ, ਤੁਹਾਨੂੰ ਸਾਰੀ ਅਗਲੀ ਸਰਵਿਸ ਵੀ ਆਪਾਂ ਪ੍ਰੋਵਾਈਡ ਕਰ ਸਕਦੇ ਹਾਂ।
ਠੀਕ ਹੈ ਜੀ, ਤੁਹਾਡੇ ਰਾਹੀਂ ਲਵਾਂਗੇ।
ਹਾਂਜੀ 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 ਹਾਂਜੀ, ਕੋਈ ਗੱਲ ਨਹੀਂ ਅੰਕਲ।
ਹਾਂ ਹਾਂ, ਚਲੋ ਠੀਕ ਹੈ ਜੀ, ਧੰਨਵਾਦ।
ਠੀਕ ਹੈ ਜੀ, ਓਕੇ ਜੀ, ਧੰਨਵਾਦ।
ਠੀਕ।